ਤਸਵੀਰਾ ਪਠਾਨਕੋਟ ਦੇ ਨਾਲ ਲੱਗਦੇ ਪਿੰਡ ਮਾਨ ਸਿੰਘ ਪੋਟਿਆਣੀ ਜਿੱਥੇ ਕਿਸਾਨਾਂ ਦੀ 10 ਏਕੜ ਜ਼ਮੀਨ ਤੇ ਲੱਗੀ ਕਣਕ ਦੀ ਫਸਲ ਸੜ ਕੇ ਸੁਆਹ ਹੋ ਗਈ ਹੈ ਕਿਹਾ ਜਾ ਰਿਹਾ ਹੈ ਕਿ ਖੇਤਾਂ ਦੇ ਉੱਪਰੋਂ ਨਿਕਲ ਰਹੀਆਂ ਬਿਜਲੀ ਦੀਆਂ ਤਾਰਾਂ ਦੇ ਵਿੱਚ ਸ਼ੂਟ ਸਰਕਟ ਹੋਇਆ ਜਿਸ ਦੀ ਚਿੰਗਾਰੀ ਨੇ 10 ਏਕੜ ਰਕਬੇ ਵਿੱਚ ਲੱਗੀ ਫਸਲ ਨੂੰ ਅੱਗ ਦੀ ਭੇਟ ਚੜਾ ਦਿੱਤਾ ਫਸਲ ਸੜਨ ਤੋਂ ਬਾਅਦ ਕਿਸਾਨਾਂ ਦੇ ਵੱਲੋਂ ਪ੍ਰਸ਼ਾਸਨ ਅਤੇ ਸਰਕਾਰ ਦੇ ਖਿਲਾਫ ਰੋਸ ਜਤਾਇਆ ਜਾ ਰਿਹਾ ਹੈ ਤੇ ਮੁਆਵਜ਼ੇ ਦੀ ਮੰਗ ਕੀਤੀ ਜਾ ਰਹੀ ਹੈ ਸਰਕਾ ਮੈਂਬਰ ਪੁਜਾਰਤ ਗ੍ਰਾਮ ਪਚਾਇਰ ਮਾਨ ਸਿੰਘਪੁਰ ਕੀ ਕੀ ਕਹਿਣਾ ਚਾਹੁੰਦੇ ਜਿਹੜੀ ਅੱਗ ਲੱਗੀ ਹੈ ਕਾਂਕ ਨੂੰ ਤੁਹਾਡੇ ਪਿੰਡ ਦੇ ਵਿੱਚ ਠੀਕ ਤੁਹਾਡੀ ਪਹਿਲੀ ਹੈਗੀ ਆ ਸਰ ਪਹਿਲੀ ਤੇ ਹੈਗੀ ਇੱਥੇ ਪਰ ਇਹ ਜਿਹੜਾ ਬਿਜਲੀ ਨਾਲ ਦਾ ਸਾਰਾ ਇਹ ਕਾਂਡ ਹੋਇਆ ਕਿਉਂਕਿ ਜਦੋਂ ਵੀ ਬੱਤੀ ਨਾਲ ਛੱਡੀ ਹੈ ਆਪਣੇ ਪਹਨੇਰੀ ਚੱਲੀ ਸੀ ਲਾਈਨਾਂ ਖਰਾਬ ਸੀ ਤੇ ਜਦੋਂ ਉਹਨਾਂ ਨੇ ਬੱਤੀ ਛੱਡੀ ਤੇ ਉਹਦੇ ਨਾਲ ਹੀ ਜਿਹੜਾ ਉਹ ਤਬਾਕਾ ਹੋ ਗਿਆ ਸਪਾਰਕ ਹੋਈ ਹੈ ਉਹਦੇ ਕਾਰਨ ਜਿਹੜਾ ਚੰਗਾੜਾ ਪੈਣੇ ਕਾਰਨ ਅੱਗ ਛਲ ਗਈ ਹੈ ਤੇ ਇੱਥੇ ਕਾਫੀ ਲੋਕੀ ਦੌੜੇ ਬਜ਼ਾਰੇ ਟਰੱਕ ਟੋਟਰ ਲੈ ਕੇ ਲੈਕਿਨ ਫਿਰ ਵੀ ਬੜੀ ਕੋਸ਼ਿਸ਼ ਦੇ ਨਾਲ ਅੱਗ ਬੁਝਾਉਣ ਦੀ ਕੋਸ਼ਿਸ਼ ਕੀਤੀ ਪਰ ਲੇਕਿਨ ਫਿਰ ਵੀ ਲੋਕਾਂ ਨੇ ਅੱਗ ਵਿੱਚ ਕੁੱਦ ਕੇ ਟਰੈਕਟਰ ਵਿੱਚ ਬਾੜ ਕੇ ਆਪਣੇ ਆਪ ਨੂੰ ਖਤਰੇ 'ਚ ਪਾ ਕੇ ਉਹਨਾਂ ਨੇ ਇਹ ਕੰਮ ਕੀਤਾ ਪਰ ਫਿਰ ਵੀ ਜਿਹੜੀ 8-10 ਕਿਲੇ ਜਗ੍ਹਾ ਜਿਹੜੀ ਆ ਉਹ ਉੱਜਲ ਗਈ ਹੈ ਕਿੰਨੇ ਕ ਦਾ ਨੁਕਸਾਨ ਹੋ ਗਿਆ ਤੁਹਾਡੇ ਸਾਹਿਬ ਘਟ ਘਟ ਇਹ 5-6 ਲੱਖ ਰੁਪਏ ਦਾ ਨੁਕਸਾਨ ਹੋ ਗਿਆ ਜੀ ਕੀ ਮੰਗ ਕਰਦੇ ਆਸੀਂ ਇਹ ਮੰਗ ਕਰਨਾ ਸਰਕਾਰ ਤੋਂ ਜਿਹੜਾ ਮਾਅਜ਼ਾ ਦਿੱਤਾ ਜਾਵੇ ਇਹ ਗਰੀਬ ਲੋਕੀ ਨੇ ਵਿਚਾਰੇ ਜਿਹੜਾ ਇਹਨਾਂ ਤੇ ਹੀ ਐਡਵੈਂਟਰ ਆ ਸਾਰੇ ਸਰਕਾਰ ਤੇ ਹਰ ਵਾਰੀ ਕਹਿੰਦੀ ਹੈ ਜਦੋਂ ਵੀ ਕੋਈ ਫਸਾਹਲ ਆਉਂਦੀ ਹੈ ਤੇ ਕਹਿੰਦੇ ਆ ਕਿ ਜੇ ਕੋਈ ਨੁਕਸਾਨ ਹੁੰਦਾ ਆਪਾਂ ਕਿਸਾਨਾਂ ਨੂੰ ਉਹਦਾ ਮੁਆਵਜ਼ਾ ਦਿੰਨੇ ਆ ਕਦੇ ਮਿਲਿਆ ਨਹੀਂ ਸਰ ਪਿਛਲੇ ਵਾਰੀ ਵੀ ਉਹਨਾਂ ਨੇ ਖਰਾਬਾ ਲਿਖਿਆ ਸੀ ਲੇਕਿਨ ਇੱਕ ਬੰਦੇ ਨੂੰ ਵੀ ਇੱਥੇ ਖਰਾਬਾ ਨਹੀਂ ਮਿਲਿਆ ਤਾਂ ਦੂਜੀ ਗੱਲ ਇਹ ਹੈ ਕਿ ਮੈਂ ਮੰਤਰੀ ਸਾਹਿਬ ਨੂੰ ਤੇ ਪ੍ਰਸ਼ਾਸਨ ਨੂੰ ਇਹ ਮੰਗ ਕਰਨਾ ਆਉਣਾ ਤੋਂ ਕਿ ਇੱਥੇ ਇੱਕ ਫਾਇਰ ਬ੍ਰਿਗੇਡ ਜਿਹੜੀ ਆ ਜਰੂਰ ਨਰੋਟ ਬਲਾਕ ਦੇ ਵਿੱਚ ਦਿੱਤੀ ਜਾਵੇ ਤਾਂ ਕਿ ਤੁਰੰਤ ਜਿਹੜਾ ਕੋਈ ਕਾਰਵਾਈ ਹੁੰਦੀ ਹੈ ਉਹ ਜੀ ਕੰਮ ਹੁੰਦਾ ਤੇ ਤੁਰੰਤ ਇੱਥੇ ਕਾਰਵਾਈ ਕੀਤੀ ਜਾਵੇ ਤਾਂ ਆਪਣੇ ਫਾਇਰ ਬ੍ਰਿਗੇਡ ਪੁੱਜੇ ਜਦੋਂ ਫਾਇਰ ਬ੍ਰਿਗੇਡ ਇੱਥੇ ਆਈ ਹੈ ਤਾਂ ਉਹ ਸੜਕ 'ਤੇ ਹੀ ਖੜੀ ਰਹੀ ਲੜਕੇ ਉਹਨੇ ਅੱਗ ਲੋਕਾਂ ਨੇ ਕਾਬੂ ਕਰ ਲਿਆ ਸੀ ਲਗਭਗ ਕੋਈ 200 ਬੰਦਾ ਸੀ ਜਿਨ੍ਹਾਂ ਨੇ ਅੱਪੇ ਅੱਗ 'ਚ ਉੱਦ ਗਏ ਆਪਣੀ ਕਿਸੇ ਨੇ ਬਾਹਰ ਸਾਲ ਲਈ ਹੈ ਕਿਸੇ ਨੇ ਆਪਣਾ ਮੂੰਹ ਥਾਲ ਲੇਦਾ ਸਾਰੇ ਨੇ ਮਿਲ ਕੇ ਸਰ ਇਹ ਅੱਗ ਪੁਚਾਈ ਹੈ ਅਗਰ ਇਸ 10 ਕਿੱਲੇ ਨੂੰ ਅਹੀਂ ਨਹੀਂ ਸਿੱਧਤਾ ਨਾਲ ਇਹਨੂੰ ਸਰ ਰੋਕਣ ਦੀ ਕੋਸ਼ਿਸ਼ ਕੀਤੀ ਅਗਰ ਨਹੀਂ ਰੋਕਦੇ ਤੇ ਲਗਭਗ 200 300 ਕਿੱਲੇ ਦਾ ਨੁਕਸਾਨ ਹੋ ਜਾਣਾ ਸੀ ਘਰਾਂ ਤੱਕ ਵੀ ਜਾ ਸਕਦੀ ਸੀ ਬਿਲਕੁਲ ਸਰ ਬਿਲਕੁਲ ਸਰ ਅਹੀਂ ਤੇ ਇਸ ਗੱਲ ਦਾ ਹੀ ਸ਼ੁਕਰ ਮਨਾਉਣਾ ਹੈ ਕਿ ਸ਼ੁਕਰ ਕਰੋ ਕੋਈ ਬੰਦੇ ਦੀ ਕਿਸੇ ਨਾਲ ਮਾਨਹਾਨੀ ਨਹੀਂ ਹੋਈ ਆ ਕੁਝ ਵੀ ਹੈ ਕਿਸੇ ਨੂੰ ਕੋਈ ਜ਼ਿਆਦਾ ਤਕਲੀਫ ਨਹੀਂ ਹੋਈ ਥੋੜੀ ਬਹੁਤ ਜਿਹੜੀ ਹੈ ਉਹ ਜਲਿਆ ਕੋਈ ਬੰਦਾ ਖਤਮ ਨਹੀਂ ਹੋਇਆ ਮੇਨ ਸਰ ਗੱਲ ਇਹ ਹੈ ਤੇ ਅਹੀਂ ਲੱਗਦੇ ਤੁਸੀਂ ਇਹਦੇ ਵਿੱਚ ਅੰਦ ਲੱਗਦੇ ਨਲਾਇਕੀ ਸਰ ਗੱਲ ਇਹ ਹੈ ਕਿ ਬਿਜਲੀ ਵਾਲਿਆਂ ਦੀ ਹੈ ਜੇ ਇਹ ਤਾਰਾਂ ਪ੍ਰੋਪਰ ਮੇਨਟੇਨ ਕੀਤੀਆਂ ਜਾਣ ਤਾਰਾਂ ਦੀ ਪ੍ਰੋਪਰ ਕਸਾਈ ਕੀਤੀ ਜਾਏ ਜਦੋਂ ਫਸਲ ਦਾ ਟਾਈਮ ਹੈ ਪੱਕਣ ਦਾ ਸਾਰਿਆਂ ਨੂੰ ਪਤਾ ਹੈ ਕਿ ਇਸ ਟਾਈਮ ਸਭ ਤੋਂ ਜ਼ਿਆਦਾ ਡਰ ਹੁੰਦਾ ਹੈ ਆਈ ਸਰ ਆਪਣੇ ਖੇਤ ਵਿੱਚ ਜਲਦੀ ਵੀ ਡਰਦੇ ਹਾਂ ਕਿ ਕਿਤੇ ਕੁਝ ਹਾਸਾ ਨਾ ਹੋ ਜਾਏ ਕਿਤੇ ਕੋਈ ਸਿਗਰਟ ਨਾ ਪੀ ਰਿਹਾ ਕਿਤੇ ਕੋਈ ਬੀੜੀ ਨਾ ਪੀ ਰਿਹਾ ਕਿਉਂਕਿ ਸਰ ਇਹ ਟਾਈਮ ਜਿਹੜਾ ਹੈ ਪੀਕ ਟਾਈਮ ਹੈ ਮੰਡੀਆਂ ਚੱਲ ਰਹੀਆਂ ਸਰ ਕੀ ਮੰਗ ਕਰਦੇ ਹੋ ਮੰਗ ਸਰ ਇਹ ਕਰਦੇ ਆ ਕਿ ਸਰਕਾਰ ਵੱਲੋਂ ਕਹਿਣਾ ਹੈ ਕਿ ਮੌਇਸਚਰ ਜਿਹੜਾ ਹੈ ਪ੍ਰੋਪਰ ਹੋਣਾ ਚਾਹੀਦਾ ਕਣਕ ਦਾ ਮੌਇਸਚਰ ਕਰਕੇ ਸਰ ਅਸੀਂ ਆਪਣੇ ਕਣਕ ਰੱਖੀ ਦੀ ਕਿ ਮੌਇਸਚਰ ਇਹਨੂੰ ਪ੍ਰੋਪਰ ਦੀ ਪਰ ਹੁਣ ਜੋ ਇਹ ਹਾਸਾ ਵਾਪਰੇ ਆ ਉਸ ਕਰਕੇ ਸਰ ਮੇਰਾ ਜੇ ਸਰ ਸਭ ਕੁਝ ਹੀ ਖਤਮ ਹੋ ਗਿਆ ਮੇਰੇ ਤੋਂ 2 ਕਿੱਲੇ ਪਹਿਲੀ ਹੀ ਸਰ ਸਭ ਖਤਮ ਹੋ ਗਿਆ ਕੀ ਮੰਗ ਕਰਦੇ ਹੋ ਮੰਗ ਸਰ ਇਹ ਕਰਨੇ ਆ ਕਿ ਸਾਨੂੰ ਮੁਆਵਜ਼ਾ ਦਿੱਤਾ ਜਾਏ ਜੋ ਸਾਡਾ ਨੁਕਸਾਨ ਹੋਇਆ ਉਹ ਸਾਡਾ ਪੂਰਾ ਕੀਤਾ ਜਾਏ ਪਲੱਸ ਸਰ ਇੱਥੇ ਜਦੋਂ ਵੀ ਫਸਲ ਦਾ ਟਾਈਮ ਹੁੰਦਾ ਹੈ ਸਾਨੂੰ ਇੱਕ ਫਾਇਰ ਬ੍ਰਿਗੇਡ ਜਿਹੜੀ ਹੈ ਉਹ ਬਿਜਲੀ ਘਰ ਉਪਲਬਧ ਕਰਾਈ ਥੇ ਤਸਵੀਰਾਂ ਪਠਾਨਕੋਟ ਦੇ ਨਾਲ ਲੱਗਦੇ ਪਿੰਡ ਮਾਨ ਸਿੰਘ ਪੋਟੀਆਂ ਨੇ ਜਿੱਥੇ ਕਿਸਾਨਾਂ ਦੀ 10 ਏਕੜ ਜ਼ਮੀਨ ਤੇ ਲੱਗੀ ਕਣਕ ਦੀ ਫਸਲ ਸੜ ਕੇ ਸੁਆਹ ਹੋ ਗਈ ਹੈ ਕਿਹਾ ਜਾ ਰਿਹਾ ਹੈ ਕਿ ਖੇਤਾਂ ਦੇ ਉੱਪਰੋਂ ਨਿਕਲ ਰਹੀਆਂ ਬਿਜਲੀ ਦੀਆਂ ਤਾਰਾਂ ਦੇ ਵਿੱਚ ਸ਼ੂਟ ਸਰਕਟ ਹੋਇਆ ਜਿਸ ਦੀ ਚਿੰਗਾਰੀ ਨੇ 10 ਏਕੜ ਰਕਬੇ ਵਿੱਚ ਲੱਗੀ ਫਸਲ ਨੂੰ ਅੱਗ ਦੀ ਭੇਟ ਚੜਾ ਦਿੱਤਾ ਫਸਲ ਛੜਨ ਤੋਂ ਬਾਅਦ ਕਿਸਾਨਾਂ ਦੇ ਵੱਲੋਂ ਪ੍ਰਸ਼ਾਸਨ ਅਤੇ ਸਰਕਾਰ ਦੇ ਖਿਲਾਫ ਰੋਸ ਜਤਾਇਆ ਜਾ ਰਿਹਾ ਹੈ ਤੇ ਮੁਆਵਜ਼ੇ ਦੀ ਮੰਗ ਕੀਤੀ ਜਾ ਰਹੀ ਹੈ। ਸਰਪੰਚਾ ਮੈਂਬਰ ਪੰਜਾਬ ગ્રામ ਪੰਚਾਇਤ ਮਾਨਸੇਮਪੁਰ ਤੁਸੀਂ ਕੀ ਕਹਿਣਾ ਚਾਹੁੰਦੇ ਜਿਹੜੀ ਅੱਗ ਲੱਗੀ ਹੈ ਕਾਂਕ ਨੂੰ ਤੁਹਾਡੇ ਪਿੰਡ ਦੇ ਵਿੱਚ ਠੀਕ ਤੁਹਾਡੀ ਪਹਿਲੀ ਹੈਗੀ ਆ ਸਰ ਪਹਿਲੀ ਤੇ ਹੈਗੀ ਉੱਥੇ ਪਰ ਇਹ ਜਿਹੜਾ ਬਿਜਲੀ ਨਾਲ ਦਾ ਸਾਰਾ ਇਹ ਕਾਂਡ ਹੋਇਆ ਕਿਉਂਕਿ ਜਦੋਂ ਵੀ ਬੱਤੀਆਂ ਛੱਡੀ ਹੈ ਆਪਣੇ ਪਹਨੇਰੀ ਚਲੀ ਸੀ ਲਾਈਨਾਂ ਖਰਾਬ ਸੀ ਤੇ ਜਦੋਂ ਉਹਨਾਂ ਨੇ ਬੱਤੀ ਛੱਡੀ ਉਦੇ ਨਾਲ ਹੀ ਜਿਹੜਾ ਉਹ ਤੰਬਾਕਾ ਹੋ ਗਿਆ ਸਪਾਰਕ ਹੋਈ ਹੈ ਉਹਦੇ ਕਾਰਨ ਜਿਹੜਾ ਚੰਗਾੜਾ ਪੈਣੇ ਕਾਰਨ ਅੱਗ ਛਲ ਗਈ ਹੈ ਤੇ ਇੱਥੇ ਕਾਫੀ ਲੋਕੀ ਦੌੜੇ ਬਜ਼ਾਰੇ ਟਰੈਕਟਰ ਟੋਟਰ ਲੈ ਕੇ ਲੇਕਿਨ ਫਿਰ ਵੀ ਬੜੀ ਕੋਸ਼ਿਸ਼ ਦੇ ਨਾਲ ਅੱਗ ਬੁਝਾਉਣ ਦੀ ਕੋਸ਼ਿਸ਼ ਕੀਤੀ ਪਰ ਲੇਕਿਨ ਫਿਰ ਵੀ ਲੋਕਾਂ ਨੇ ਅੱਗ ਵਿੱਚ ਕੁੱਦ ਕੇ ਟਰੈਕਟਰ ਵਿੱਚ ਬਾੜ ਕੇ ਆਪਣੇ ਆਪ ਨੂੰ ਖਤਰੇ 'ਚ ਪਾ ਕੇ ਉਹਨਾਂ ਨੇ ਇਹ ਕੰਮ ਕੀਤਾ ਤੇ ਫਿਰ ਵੀ ਜਿਹੜੀ 8-10 ਕਿਲੇ ਜਗ੍ਹਾ ਜਿਹੜੀ ਆ ਉਹ ਉਹ ਜਲ ਗਈ ਹੈ ਕਿੰਨੇ ਦਾ ਨੁਕਸਾਨ ਹੋ ਗਿਆ ਤੁਹਾਡੇ ਸਾਹਬ ਘਾਟ ਘਾਟ ਇਹ 5-6 ਲੱਖ ਰੁਪਏ ਦਾ ਨੁਕਸਾਨ ਹੋ ਗਿਆ ਜੀ ਕੀ ਮੰਗ ਕਰਦੇ ਹੋ ਅਸੀਂ ਮੰਗ ਕਰਨਾ ਹੈ ਸਰਕਾਰ ਤੋਂ ਕਿ ਇਹਦਾ ਮੁਆਵਜ਼ਾ ਦਿੱਤਾ ਜਾਵੇ ਇਹ ਗਰੀਬ ਲੋਕੀ ਨੇ ਵਿਚਾਰੇ ਜਿਹੜਾ ਇਹਨਾਂ ਇਹਨਾਂ ਤੇ ਹੀ ਡਿਵੈਂਡਰ ਨੇ ਸਾਰੇ ਸਰਕਾਰ ਤੇ ਹਰ ਵਾਰੀ ਕਹਿੰਦੀ ਹੈ ਜਦੋਂ ਵੀ ਕੋਈ ਫਸਲ ਆਉਂਦੀ ਹੈ ਤੇ ਕਹਿੰਦੇ ਹੈ ਕਿ ਜੇ ਕੋਈ ਨੁਕਸਾਨ ਹੁੰਦਾ ਆਪਾਂ ਕਿਸਾਨਾਂ ਨੂੰ ਉਹਦਾ ਮੁਆਵਜ਼ਾ ਦਿੰਨੇ ਆ ਕਦੇ ਮਿਲਿਆ ਨਹੀਂ ਸਰ ਪਿਛਲੇ ਵਾਰੀ ਵੀ ਉਹਨਾਂ ਨੇ ਖਰਾਬਾ ਲਿਖਿਆ ਸੀ ਲੇਕਿਨ ਇੱਕ ਬੰਦੇ ਨੂੰ ਵੀ ਇੱਥੇ ਖਰਾਬਾ ਨਹੀਂ ਮਿਲਿਆ ਤਾਂ ਦੂਜੀ ਗੱਲ ਇਹ ਆ ਕਿ ਮੈਂ ਮੰਤਰੀ ਸਾਹਿਬ ਨੂੰ ਤੇ ਪ੍ਰਸ਼ਾਸਨ ਨੂੰ ਇਹ ਮੰਗ ਕਰਨਾ ਆਣਾ ਤੋਂ ਕਿ ਇੱਥੇ ਇੱਕ ਫਾਇਰ ਬ੍ਰਿਗੇਡ ਜਿਹੜੀ ਆ ਜਰੂਰ ਨਰੋਟ ਬਲਾਕ ਦੇ ਵਿੱਚ ਦਿੱਤੀ ਜਾਵੇ ਤਾਂ ਕਿ ਤੁਰੰਤ ਜਿਹੜਾ ਕੋਈ ਕਾਰਵਾਈ ਹੁੰਦੀ ਆ ਉਹ ਜੀ ਕੰਮ ਹੁੰਦਾ ਤੇ ਤੁਰੰਤ ਇੱਥੇ ਕਾਰਵਾਈ ਕੀਤੀ ਜਾਵੇ ਤਾਂ ਆਪਣੀ ਫਾਇਰ ਬ੍ਰਿਗੇਡ ਪੁੱਜੇ ਜਦੋਂ ਫਾਇਰ ਬ੍ਰਿਗੇਡ ਇੱਥੇ ਆਈ ਆ ਤਾਂ ਉਹ ਸੜਕ 'ਤੇ ਹੀ ਖੜੀ ਰਹੀ ਲੜਕੇ ਉਹਨੇ ਅੱਗ ਲੋਕਾਂ ਨੇ ਕਾਬੂ ਕਰ ਲਿਆ ਸੀ ਲਗਭਗ ਕੋਈ 200 ਬੰਦਾ ਸੀ ਜਿਨ੍ਹਾਂ ਨੇ ਅੱਪੇ ਅੱਗ 'ਚ ਉੱਦ ਗਏ ਆਪਣੀ ਕਿਸੇ ਨੇ ਬਾਹਰ ਸਾਲ ਲਈ ਆ ਕਿਸੇ ਨੇ ਆਪਣਾ ਮੂੰਹ ਥਾੜ ਲੇਦਾ ਤੇ ਸਾਰਿਆਂ ਨੇ ਮਿਲ ਕੇ ਸਰ ਇਹ ਅੱਗ ਪਹਚਾਈ ਹੈ ਅਗਰ ਇਸ 10 ਕਿੱਲੇ ਨੂੰ ਅਹੀਂ ਇਨੀ ਸਿੱਧਤਾ ਨਾਲ ਇਹਨੂੰ ਸਰ ਰੋਕਣ ਦੀ ਕੋਸ਼ਿਸ਼ ਕੀਤੀ ਅਗਰ ਨਹੀਂ ਰੋਕਦੇ ਤੇ ਲਗਭਗ 200 300 ਕਿੱਲੇ ਦਾ ਨੁਕਸਾਨ ਹੋ ਜਾਣਾ ਸੀ ਘਰਾਂ ਤੱਕ ਵੀ ਜਾ ਸਕਦੀ ਸੀ ਬਿਲਕੁਲ ਸਰ ਬਿਲਕੁਲ ਸਰ ਅਹੀਂ ਤੇ ਇਸ ਗੱਲ ਦਾ ਹੀ ਸ਼ੁਕਰ ਮਨਾਉਣਾ ਹੈ ਕਿ ਸ਼ੁਕਰ ਕਰੋ ਕੋਈ ਬੰਦੇ ਦੀ ਕੇ ਨਾਲ ਮਾਨਹਾਨੀ ਨਹੀਂ ਹੋਈ ਆ ਕੁਝ ਵੀ ਹੈ ਕਿਸੇ ਨੂੰ ਕੋਈ ਜ਼ਿਆਦਾ ਤਕਲੀਫ ਨਹੀਂ ਹੋਈ ਥੋੜੀ-ਬਹੁਤ ਜਿਹੜੀ ਹੈ ਉਹ ਜਲਿਆ ਕੋਈ ਬੰਦਾ ਖਤਮ ਨਹੀਂ ਹੋਇਆ ਮੇਨ ਸਰ ਗੱਲ ਇਹ ਹੈ ਤੇ ਅਹੀਂ ਲੱਤੀ ਮੰਨਦੇ ਤੁਸੀਂ ਇਹਦੇ ਵਿੱਚ ਅੱਗ ਲੱਗਣ ਦੇ ਨਲਾਇਕੀ ਸਰ ਗੱਲ ਇਹ ਹੈ ਕਿ ਬਿਜਲੀ ਵਾਲਿਆਂ ਦੀ ਹੈ ਜੇ ਇਹ ਤਾਰਾਂ ਪ੍ਰੋਪਰ ਮੇਨਟੇਨ ਕੀਤੀਆਂ ਜਾਣ ਤਾਰਾਂ ਦੀ ਪ੍ਰੋਪਰ ਕਸਾਈ ਕੀਤੀ ਜਾਏ ਜਦੋਂ ਫਸਲ ਦਾ ਟਾਈਮ ਹੈ ਪੱਕਣ ਦਾ ਸਾਰਿਆਂ ਨੂੰ ਪਤਾ ਹੈ ਕਿ ਇਸ ਟਾਈਮ ਸਭ ਤੋਂ ਜ਼ਿਆਦਾ ਡਰ ਹੁੰਦਾ ਹੈ ਆਈ ਸਰ ਆਪਣੇ ਖੇਤ ਵਿੱਚ ਜਲਦੀ ਵੀ ਡਰਦੇ ਆ ਕਿ ਕਿਤੇ ਕੁਝ ਹਾਸਾ ਨਾ ਹੋ ਜੇ ਕਿਤੇ ਕੋਈ ਸਿਗਰਟ ਨਾ ਪੀ ਰਿਹਾ ਕਿਤੇ ਕੋਈ ਬੀੜੀ ਨਾ ਪੀ ਰਿਹਾ ਕਿਉਂਕਿ ਸਰ ਇਹ ਟਾਈਮ ਜਿਹੜਾ ਹੈ ਪੀਕ ਟਾਈਮ ਹੈ ਮੰਡੀਆਂ ਚੱਲ ਰਹੀਆਂ ਸਰ ਕੀ ਮੰਨ ਕਰਦੇ ਹੋ ਮੰਗ ਸਰ ਇਹ ਕਰਦੇ ਆ ਕਿ ਸਰਕਾਰ ਵੱਲੋਂ ਕਹਿਣਾ ਹੈ ਕਿ ਮੋਇਸਚਰ ਜਿਹੜਾ ਹੈ ਪ੍ਰੋਪਰ ਹੋਣਾ ਚਾਹੀਦਾ ਕਣਕ ਦਾ ਮੋਇਸਚਰ ਕਰਕੇ ਸਰ ਅਸੀਂ ਆਪਣੇ ਕਣਕ ਰੱਖੀ ਦੀ ਕਿ ਮੋਇਸਚਰ ਇਹਨੂੰ ਪ੍ਰੋਪਰ ਦੀ ਪਰ ਹੁਣ ਜੋ ਇਹ ਹਾਸਾ ਵਾਪਰਿਆ ਉਸ ਕਰਕੇ ਸਰ ਮੇਰਾ ਜਿਸ ਸਰ ਸਭ ਕੁਝ ਹੀ ਖਤਮ ਹੋ ਗਿਆ ਮੇਰੇ ਤੋਂ 2 ਕਿੱਲੇ ਪਹਿਲੀ ਹੀ ਸਰ ਸਭ ਖਤਮ ਹੋ ਗਿਆ ਕੀ ਮੰਗ ਕਰਦੇ ਹੋ ਮੰਗ ਸਰ ਇਹ ਕਰਨੇ ਆ ਕਿ ਸਾਨੂੰ ਮੁਆਵਜ਼ਾ ਦਿੱਤਾ ਜਾਏ ਜੋ ਸਾਡਾ ਨੁਕਸਾਨ ਹੋਇਆ ਉਹ ਸਾਡਾ ਪੂਰਾ ਕੀਤਾ ਜਾਏ ਪਲੱਸ ਸਰ ਇੱਥੇ ਜਦੋਂ ਵੀ ਫਸਲ ਦਾ ਟਾਈਮ ਹੁੰਦਾ ਸਾਨੂੰ ਇੱਕ ਫਾਇਰ ਬ੍ਰਿਗੇਡ ਜਿਹੜੀ ਹੈ ਉਹ ਬਿਜਲੀ ਘਰ ਉਪਲਬਧ ਕਰਾਈ ਜਾਵੇ ਤਸਵੀਰਾ ਪਠਾਨਕੋਟ ਦੇ ਨਾਲ ਲੱਗਦੇ ਪਿੰਡ ਮਾਨ ਸਿੰਘ ਪੋਟਿਆਣੀ ਜਿੱਥੇ ਕਿਸਾਨਾਂ ਦੀ 10 ਏਕੜ ਜ਼ਮੀਨ ਤੇ ਲੱਗੀ ਕਣਕ ਦੀ ਫਸਲ ਸੜ ਕੇ ਸੁਆਹ ਹੋ ਗਈ ਹੈ ਕਿਹਾ ਜਾ ਰਿਹਾ ਹੈ ਕਿ ਖੇਤਾਂ ਦੇ ਉੱਪਰੋਂ ਨਿਕਲ ਰਹੀਆਂ ਬਿਜਲੀ ਦੀਆਂ ਤਾਰਾਂ ਦੇ ਵਿੱਚ ਸ਼ੂਟ ਸਰਕਟ ਹੋਇਆ ਜਿਸ ਦੀ ਚਿੰਗਾਰੀ ਨੇ 10 ਏਕੜ ਰਕਬੇ ਵਿੱਚ ਲੱਗੀ ਫਸਲ ਨੂੰ ਅੱਗ ਦੀ ਭੇਟ ਚੜਾ ਦਿੱਤਾ ਫਸਲ ਸੜਨ ਤੋਂ ਬਾਅਦ ਕਿਸਾਨਾਂ ਦੇ ਵੱਲੋਂ ਪ੍ਰਸ਼ਾਸਨ ਅਤੇ ਸਰਕਾਰ ਦੇ ਖਿਲਾਫ ਰੋਸ ਜਤਾਇਆ ਜਾ ਰਿਹਾ ਹੈ ਤੇ ਮੁਆਵਜ਼ੇ ਦੀ ਮੰਗ ਕੀਤੀ ਜਾ ਰਹੀ ਹੈ ਸਰਕਾ ਮੈਂਬਰ ਪੁਜਾਰ ਗ੍ਰਾਮ ਪੰਚਾਇਤ ਮਾਨ ਸਿੰਘਪੁਰ ਉਹ ਕੀ ਕਹਿਣਾ ਚਾਹੁੰਦੇ ਜਿਹੜੀ ਅੱਗ ਲੱਗੀ ਹੈ ਕਾਂਕ ਨੂੰ ਤੁਹਾਡੇ ਪਿੰਡ ਦੇ ਵਿੱਚ ਠੀਕ ਤੁਹਾਡੀ ਪੜੀ ਹੈਗੀ ਆ ਸਰ ਪੜੀ ਤੇ ਹੈਗੀ ਇੱਥੇ ਪਰ ਜਿਹੜਾ ਬਿਜਲੀ ਨਾਲ ਦਾ ਸਾਰਾ ਇਹ ਕਾਂਡ ਹੋਇਆ ਕਿਉਂਕਿ ਜਦੋਂ ਵੀ ਬੱਤੀਆਂ ਛੱਡੀ ਆ ਆਪਣੇ ਪਹਨੇਰੀ ਚਲੀ ਸੀ ਲਾਈਨਾਂ ਖਰਾਬ ਸੀ ਤੇ ਜਦੋਂ ਉਹਨਾਂ ਨੇ ਬੱਤੀ ਛੱਡੀ ਤੇ ਉਹਦੇ ਨਾਲ ਹੀ ਜਿਹੜਾ ਉਹ ਤਬਾਕਾ ਹੋ ਗਿਆ ਸਪਾਰਕ ਹੋਈ ਹੈ ਉਹਦੇ ਕਾਰਨ ਜਿਹੜਾ ਚੰਗਾੜਾ ਪੈਣਾ ਕਾਰਨ ਆ ਕੇ ਸੜ ਗਈ ਤੇ ਇੱਥੇ ਕਾਫੀ ਲੋਕੀ ਦੌੜੇ ਵਿਚਾਰੇ ਟਰੈਕਟਰ ਕੋਟਾ ਲੈ ਕੇ ਲੇਕਿਨ ਫਿਰ ਵੀ ਬੜੀ ਕੋਸ਼ਿਸ਼ ਦੇ ਨਾਲ ਅੱਗ ਬੁਝਾਉਣ ਦੀ ਕੋਸ਼ਿਸ਼ ਕੀਤੀ ਪਰ ਲੇਕਿਨ ਫਿਰ ਵੀ ਲੋਕਾਂ ਨੇ ਅੱਗ ਵਿੱਚ ਕੁੱਦ ਕੇ ਟਰੈਕਟਰ ਵਿੱਚ ਬਾੜ ਕੇ ਆਪਣੇ ਆਪ ਨੂੰ ਖਤਰੇ 'ਚ ਪਾ ਕੇ ਉਹਨਾਂ ਨੇ ਇਹ ਕੰਮ ਕੀਤਾ ਪਰ ਫਿਰ ਵੀ ਜਿਹੜੀ 8-10 ਕਿੱਲੇ ਜਗ੍ਹਾ ਜਿਹੜੀ ਆ ਉਹ ਉੱਜਲ ਗਈ ਹੈ ਕਿੰਨੇ ਦਾ ਨੁਕਸਾਨ ਹੋ ਗਿਆ ਤੁਹਾਡੇ ਸਾਹ ਕੋਟ ਘਟ ਇਹ 5-6 ਲੱਖ ਰੁਪਏ ਦਾ ਨੁਕਸਾਨ ਹੋ ਗਿਆ ਜੀ ਕੀ ਮੰਗ ਕਰਦੇ ਆਸੀਂ ਇਹ ਮੰਗ ਕਰਨਾ ਸਰਕਾਰ ਤੋਂ ਕਿ ਇਹਦਾ ਮਾਅਯੋਜਾ ਦਿੱਤਾ ਜਾਵੇ ਇਹ ਗਰੀਬ ਲੋਕੀ ਨੇ ਵਿਚਾਰੇ ਜਿਹੜਾ ਇਹਨਾਂ ਇਹਨਾਂ ਤੇ ਹੀ ਡਿਵੈਂਡਰ ਨੇ ਸਾਰੇ ਸਰਕਾਰ ਤੇ ਹਰ ਵਾਰੀ ਕਹਿੰਦੀ ਹੈ ਜਦੋਂ ਵੀ ਕੋਈ ਫਸਲ ਆਉਂਦੀ ਹੈ ਤੇ ਕਹਿੰਦੇ ਹੈ ਕਿ ਜੇ ਕੋਈ ਨੁਕਸਾਨ ਹੁੰਦਾ ਆਪਾਂ ਕਿਸਾਨਾਂ ਨੂੰ ਉਹਦਾ ਮੁਆਵਜ਼ਾ ਦਿੰਨੇ ਆ ਕਦੇ ਮਿਲਿਆ ਨਹੀਂ ਸਰ ਪਿਛਲੇ ਵਾਰੀ ਵੀ ਉਹਨਾਂ ਨੇ ਖਰਾਬਾ ਲਿਖਿਆ ਸੀ ਲੇਕਿਨ ਇੱਕ ਬੰਦੇ ਨੂੰ ਵੀ ਇੱਥੇ ਖਰਾਬਾ ਨਹੀਂ ਮਿਲਿਆ ਤਾਂ ਦੂਜੀ ਗੱਲ ਹੈ ਕਿ ਮੈਂ ਮੰਤਰੀ ਸਾਹਿਬ ਨੂੰ ਜੋ ਪ੍ਰਸ਼ਾਸਨ ਨੂੰ ਇਹ ਮੰਗ ਕਰਨਾ ਆਉਣਾ ਤੋਂ ਕਿ ਇੱਥੇ ਇੱਕ ਫਾਇਰ ਬ੍ਰਿਗੇਡ ਜਿਹੜੀ ਹੈ ਜਰੂਰ ਨਰੋਟ ਬਲਾਕ ਦੇ ਵਿੱਚ ਦਿੱਤੀ ਜਾਵੇ ਤਾਂ ਕਿ ਤੁਰੰਤ ਜਿਹੜਾ ਕੋਈ ਕਾਰਵਾਈ ਹੁੰਦੀ ਹੈ ਉਹ ਜੀ ਕੰਮ ਹੁੰਦਾ ਹੈ ਤਾਂ ਤੁਰੰਤ ਇੱਥੇ ਕਾਰਵਾਈ ਕੀਤੀ ਜਾਵੇ ਤਾਂ ਆਪਣੀ ਫਾਇਰ ਬ੍ਰਿਗੇਡ ਪੁੱਜੇ ਜਦੋਂ ਫਾਇਰ ਬ੍ਰਿਗੇਡ ਇੱਥੇ ਆਈ ਹੈ ਤਾਂ ਉਹ ਸੜਕ 'ਤੇ ਖੜੀ ਰਹੀ ਲੜਕੇ ਉਹਨੇ ਅੱਗੇ ਲੋਕਾਂ ਨੇ ਕਾਬੂ ਕਰ ਲਿਆ ਸੀ ਲਗਭਗ ਕੋਈ 200 ਬੰਦਾ ਸੀ ਜਿਨ੍ਹਾਂ ਨੇ ਅੱਪੇ ਅੱਗ 'ਚ ਕੁੱਦ ਗਏ ਆਪਣੀ ਕਿਸੇ ਨੇ ਬਾਹਰ ਸਾਲ ਲਈ ਹੈ ਕਿਸੇ ਨੇ ਆਪਣਾ ਮੂੰਹ ਥਾੜ ਲਿਆ ਦਾ ਤੇ ਸਾਰਿਆਂ ਨੇ ਮਿਲ ਕੇ ਸਰ ਇਹ ਅੱਗ ਪਹਚਾਈ ਹੈ ਅਗਰ ਇਸ 10 ਕਿੱਲੇ ਨੂੰ ਅਹੀਂ ਇਨੀ ਸਿੱਧਤਾ ਨਾਲ ਇਹਨੂੰ ਸਰ ਰੋਕਣ ਦੀ ਕੋਸ਼ਿਸ਼ ਕੀਤੀ ਅਗਰ ਨਹੀਂ ਰੋਕਦੇ ਤੇ ਲਗਭਗ 200 300 ਕਿੱਲੇ ਦਾ ਨੁਕਸਾਨ ਹੋ ਜਾਣਾ ਸੀ ਘਰਾਂ ਤੱਕ ਵੀ ਜਾ ਸਕਦੀ ਸੀ ਬਿਲਕੁਲ ਸਰ ਬਿਲਕੁਲ ਸਰ ਅਹੀਂ ਤੇ ਇਸ ਗੱਲ ਦਾ ਸ਼ੁਕਰ ਮਨਾਉਣਾ ਹੈ ਕਿ ਸ਼ੁਕਰ ਕਰੋ ਕੋਈ ਬੰਦੇ ਦੀ ਕੇ ਨਾਲ ਮਾਨਹਾਨੀ ਨਹੀਂ ਹੋਈ ਆ ਕੁਝ ਵੀ ਹੈ ਕਿਸੇ ਨੂੰ ਕੋਈ ਜ਼ਿਆਦਾ ਤਕਲੀਫ ਨਹੀਂ ਹੋਈ ਥੋੜੀ ਬਹੁਤ ਜਿਹੜੀ ਹੈ ਉਹ ਜਲਿਆ ਕੋਈ ਬੰਦਾ ਖਤਮ ਨਹੀਂ ਹੋਇਆ ਮੇਨ ਸਰ ਗੱਲ ਇਹ ਹੈ ਤੇ ਅਹੀਂ ਲੱਤੀ ਮੰਨਦੇ ਤੁਸੀਂ ਇਹਦੇ ਵਿੱਚ ਅੱਗ ਲੱਗਣ ਲੱਗ ਨਲਾਇਕੀ ਸਰ ਗੱਲ ਇਹ ਹੈ ਕਿ ਬਿਜਲੀ ਵਾਲਿਆਂ ਦੀ ਹੈ ਜੇ ਇਹ ਤਾਰਾਂ ਪ੍ਰੋਪਰ ਮੇਨਟੇਨ ਕੀਤੀਆਂ ਜਾਣ ਤਾਰਾਂ ਦੀ ਪ੍ਰੋਪਰ ਕਸਾਈ ਕੀਤੀ ਜਾਏ ਜਦੋਂ ਫਸਲ ਦਾ ਟਾਈਮ ਹੈ ਪੱਕਣ ਦਾ ਸਾਰਿਆਂ ਨੂੰ ਪਤਾ ਹੈ ਕਿ ਇਸ ਟਾਈਮ ਸਭ ਤੋਂ ਜ਼ਿਆਦਾ ਡਰ ਹੁੰਦਾ ਹੈ ਆਈ ਸਰ ਆਪਣੇ ਖੇਤ ਵਿੱਚ ਜਲਦੀ ਵੀ ਡਰਦੇ ਹਾਂ ਕਿ ਕਿਤੇ ਕੁਝ ਹਾਸਾ ਨਾ ਹੋ ਜੇ ਕਿਤੇ ਕੋਈ ਸਿਗਰਟ ਨਾ ਪੀ ਰਿਹਾ ਕਿਤੇ ਕੋਈ ਬੀੜੀ ਨਾ ਪੀ ਰਿਹਾ ਕਿਉਂਕਿ ਸਰ ਇਹ ਟਾਈਮ ਜਿਹੜਾ ਹੈ ਪੀਕ ਟਾਈਮ ਹੈ ਮੰਡੀਆਂ ਚੱਲ ਰਹੀਆਂ ਸਰ ਕੀ ਮਾਮ ਕਰਦੇ ਮੰਗ ਸਰ ਇਹ ਕਰਦੇ ਆ ਕਿ ਸਰਕਾਰ ਵੱਲੋਂ ਕਹਿਣਾ ਹੈ ਕਿ ਮੌਇਸਚਰ ਜਿਹੜਾ ਹੈ ਪ੍ਰੋਪਰ ਹੋਣਾ ਚਾਹੀਦਾ ਕਣਕ ਦਾ ਮੌਇਸਚਰ ਕਰਕੇ ਸਰ ਅਸੀਂ ਆਪਣੇ ਕਣਕ ਰੱਖੀ ਦੀ ਕਿ ਮੌਇਸਚਰ ਇਹਨੂੰ ਪ੍ਰੋਪਰ ਦੀ ਪਰ ਹੁਣ ਜੋ ਇਹ ਹਾਸਾ ਵਾਪਰੇ ਆ ਉਸ ਕਰਕੇ ਸਰ ਮੇਰਾ ਜੀ ਸਰ ਸਭ ਕੁਝ ਹੀ ਖਤਮ ਹੋ ਗਿਆ ਮੇਰੇ ਤੋਂ 2 ਕਿੱਲੇ ਪਹਿਲੀ ਹੀ ਸਰ ਸਭ ਖਤਮ ਹੋ ਗਿਆ ਕੀ ਮੰਗ ਕਰਦੇ ਹੋ ਮੰਗ ਸਰ ਇਹ ਕਰਨੇ ਆ